ਇਸ ਪੂਰੇ ਮੁਹੱਲੇ ਦੇ ਵਿੱਚ ਉਸ ਘਰ ਦੇ ਬਾਰੇ ਚ ਕਿਉਰਿਓਸਿਟੀ ਆ ਵੀ ਉਸ ਘਰ ਦੇ ਕੀ ਅੰਦਰ ਹਾਲਾਤ ਨੇ। ਸਾਰੇ ਉੱਪਰ ਦੇਖੋ ਖੜੇ ਨੇ, ਤਾਂ ਦੇਖ ਰਹੇ ਨੇ। ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਅਕਸਰ ਬੋਲਦੇ ਹੁੰਨੇ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਉਹ ਵੀਨਾ ਬਾਹਰ ਗੇਟ ਤੇ ਹੋਈ ਖੜੀ ਆ ਵਿਚਾਰੀ, ਉਹਨੂੰ ਐ ਆ ਮੇਰੀ ਧੀ ਕਿੱਥੇ ਚਲੇ ਗਈ ਆ। ਅੱਜ ਉਹ ਪਹਿਲੀ ਵਾਰ ਪਤਾ ਨਹੀਂ ਕਿੰਨੇ ਟਾਈਮ ਬਾਅਦ ਇਸ ਘਰ ਤੋਂ ਬਾਹਰ ਨਿਕਲੂਗੀ। ਇਹ ਕਿੰਨਾ ਕੁ ਟਾਈਮ ਹੋ ਗਿਆ ਜੀ ਘਰੋਂ ਬਾਹਰ ਗਈ ਨੂੰ ਕਦੇ?
ਬਹੁਤ ਸਾਲ ਹੋ ਗਏ।
ਇਹ
ਮੈਨੂੰ ਲੱਗਦਾ 25 ਸਾਲ ਹੀ ਹੋ ਗਏ ਸਾਨੂੰ, 30 ਸਾਲ ਤਾਂ ਸਾਨੂੰ ਮਕਾਨ ਲਏ।
ਯਾਨੀ ਕਿ 15-20 ਸਾਲਾਂ ਤੋਂ ਕਦੇ ਬਾਹਰ ਨਹੀਂ ਨਿਕਲੀਆਂ ਮਾਵਾਂ ਧੀਆਂ,
ਨਹੀਂ ਨਹੀਂ, ਕਦੇ ਨਹੀਂ, ਬਸ ਗੇਟ ਕੋਲੇ ਖੜ ਜਾਂਦੇ ਸੀ, ਬਾਹਰ ਨਹੀਂ ਕਦੇ।
ਦੋਨੋਂ ਮਾਵਾਂ ਧੀਆਂ
ਗੇਟ ਕੋਲ ਵੀ ਨਹੀਂ ਖੜੇ ਅਸੀਂ, 8 ਸਾਲ ਹੋ ਗਏ ਗੇਟ ਕੋਲ ਵੀ ਨਹੀਂ ਦੇਖਿਆ ਇਹਨਾਂ ਨੂੰ, ਬਾਹਰ ਨਿਕਲਦੇ ਹੀ ਨਹੀਂ ਦੇਖਿਆ ਅਸੀਂ।
ਨਹੀਂ ਨਹੀਂ, ਕਦੇ ਨਹੀਂ ਆਏ ਉਹ।
8 ਸਾਲਾਂ ਤੋਂ
ਹਾਂਜੀ, ਅਸੀਂ ਸੋਚਿਆ ਕਿ ਸ਼ਾਇਦ ਪਿੰਡ ਦੇ ਵਿਆਹ ਕਰਤਾ ਹੋਵੇ, ਕੁੜੀ ਦਾ ਕੁਝ ਕਰਤਾ ਹੋਵੇ।
ਨਿਕਲੇ ਨਹੀਂ ਕਦੇ ਬਾਹਰ।
ਆਪਸ ਵਿੱਚ ਅਸੀਂ ਗੱਲਾਂ ਕਰਦੇ ਤੇ ਦੇਖਿਆ ਹੀ ਨਹੀਂ ਇਹਨਾਂ ਨੂੰ। ਪਹਿਲਾਂ ਪਹਿਲਾਂ ਸਟਾਰਟਿੰਗ 'ਚ ਨਿਕਲਦੇ ਸੀ।
ਕਦੇ ਆਵਾਜ਼ ਵੀ ਨਹੀਂ ਸੁਣੀ, ਕਦੇ ਦੇਖਿਆ ਵੀ ਨਹੀਂ ਵੀ ਅੰਦਰ ਕੁੜੀ ਹੈਗੀ ਆ।
ਨਹੀਂ, ਅਸੀਂ ਨਾਲ ਹੀ ਰਹਿੰਦੇ ਹਾਂ। ਹਾਂਜੀ, ਅਸੀਂ ਕਿਹਾ ਅਸੀਂ ਨਾਲ ਰਹਿੰਦੇ, ਸਾਨੂੰ ਨਹੀਂ ਪਤਾ ਚੱਲਿਆ।
ਆਹ ਘਰ ਤੁਹਾਡਾ ਹੈ?
ਹਾਂਜੀ, ਅਗਲਾ।
ਤੁਸੀਂ ਦੇਖੋ ਆ ਬਿਲਕੁਲ ਨਾਲ ਦਾ ਭੈਣ ਹੁਣਾਂ ਦਾ ਘਰ ਆ, ਕੰਧ ਨਾਲ ਕੰਧ ਸਾਂਝੀ ਆ। ਭੈਣ ਦੱਸਦੀ ਆ ਵੀ ਕੁੜੀ ਦਾ ਤਾਂ ਸਾਨੂੰ ਐ ਸੀ ਵੀ ਇਹਨਾਂ ਨੇ ਕਿਤੇ ਵਿਆਹ ਤੀ ਜਾਂ ਪਿੰਡ ਕਿਤੇ ਭੇਜਤਾ ਕਿਤੇ ਉਹਨੂੰ, ਵੀ ਪਿਛਲੇ 8 ਸਾਲਾਂ ਤੋਂ ਲਗਾਤਾਰ ਉਹ ਕਹਿੰਦੇ ਅਸੀਂ ਇੱਥੇ ਆ, ਅਸੀਂ ਦੇਖਿਆ ਹੀ ਨਹੀਂ ਕਦੇ ਕੁੜੀ ਨੂੰ ਤਾਂ ਬਾਹਰ। ਔਰ ਮਾਂ ਕਦੇ ਮਾੜਾ ਮੋਟਾ ਗੇਟ ਤੇ ਆਉਂਦੀ ਆ, ਇੱਥੋਂ ਹੀ ਖੜ ਕੇ, ਇੱਥੋਂ ਹੀ ਬੈਠ ਕੇ,
यहाँ लेटरिन, यहाँ लेटरिन लेटरिन पड़ी होती है, कुत्ते की लेटरिन पड़ी होती है। किधर बदबू में किधर जाए हम, बदबू में किधर उतरे।
ਇੱਥੋਂ ਹੀ ਮੁੜ ਜਾਂਦੀ ਆ। ਤੇ ਆ ਬਾਈਬਲ ਜਿਹੜੀ ਅਸ਼ਵਨੀ ਬਾਈ ਜੀ ਦੇ ਹੱਥ ਦੇ ਵਿੱਚ ਫੜੀ ਹੋਈ ਆ, ਲਿਟਰਲੀ ਟਾਇਲਟ ਨਾਲ ਲਿਬੜੀ ਪਈ ਆ, ਕਿਉਂਕਿ ਉਸ ਭੈਣ ਦੇ ਹੱਥ ਟਾਇਲਟ ਨਾਲ ਸਾਰੇ ਲਿਬੜੇ ਹੋਏ। ਉਹਨਾਂ ਹੱਥਾਂ ਦੇ ਨਾਲ ਹੀ ਉਹ ਖੋਲਦੀ ਆ, ਉਹਨਾਂ ਹੱਥਾਂ ਦੇ ਨਾਲ ਹੀ ਇਹਨੂੰ ਪੜ੍ਹਦੀ ਆ। ਤੇ ਪਰ ਫਿਰ ਵੀ ਆਪਣੇ ਧਰਮ ਨਾਲ, ਆਪਣੇ ਗੁਰੂ ਨਾਲ ਜੁੜੀ ਹੋਈ ਆ, ਬਾਈਬਲ ਪੜ੍ਹ ਰਹੀ ਆ। ਆ ਤੁਸੀਂ ਦੇਖੋ ਆ ਸਾਰਾ ਕੀ ਲੱਗਿਆ ਹੋਇਆ ਉੱਪਰ ਇਹਦੇ। ਬਹੁਤ ਦੁੱਖ ਹੋਇਆ ਅੱਜ, ਬਹੁਤ ਸ਼ਰਮ ਆਈ ਅੱਜ। ਲੁਧਿਆਣੇ ਸ਼ਹਿਰ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਇਸ ਗੱਲ ਦਾ ਦਰਦ ਹੋਇਆ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਪਰਿਵਾਰ ਰਹਿੰਦਾ। ਬਾਕੀ ਅੱਖੋਂ ਉਹਲੇ ਪ੍ਰਦੇਸ਼ ਆ, ਜਦੋਂ ਪਤਾ ਹੀ ਨਹੀਂ ਫਿਰ ਕੌਣ ਕੀ ਕਰ ਸਕਦਾ। ਇੱਥੇ ਤਾਂ ਗਵਾਂਢੀਆਂ ਨੂੰ ਨਹੀਂ ਪਤਾ, ਨਾਲ ਦੀ ਕੰਧ ਵਾਲਿਆਂ ਨੂੰ ਨਹੀਂ ਪਤਾ ਵੀ ਇਸ ਘਰ 'ਚ ਕਿੰਨੇ ਮੈਂਬਰ ਰਹਿੰਦੇ ਆ। ਸਾਨੂੰ ਕੀ ਪਤਾ ਲੱਗਣਾ ਸੀ ਏਡੀ ਦੂਰ। ਅਸੀਂ ਤਾਂ ਅੱਜ ਆਏ ਆ। ਧੰਨਵਾਦ ਆ ਵੀਰੇ ਉਹਨਾਂ ਦਾ ਜਿਨ੍ਹਾਂ ਨੇ ਵੀਡੀਓ ਬਣਾ ਕੇ ਭੇਜੀ ਆ, ਤੇ ਨਹੀਂ ਤਾਂ ਕਿਸੇ ਨੂੰ ਵੀ ਨਹੀਂ ਸੀ ਪਤਾ ਲੱਗਣਾ। ਚੱਲੋ ਸਾਡੇ ਦੱਸਣ ਤੇ ਕੌਂਸਲਰ ਸਾਹਿਬ ਵੀ ਆ ਗਏ ਇੱਥੇ। ਧੰਨਵਾਦ ਆ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਮੱਤ ਬਖਸ਼ਣ। ਅਸੀਂ ਸਾਰੇ ਰਲ ਕੇ ਹੁਣ ਇਸ ਪਰਿਵਾਰ ਦੇ ਨਾਲ ਖੜ ਸਕੀਏ। ਤੁਹਾਨੂੰ ਵੀ ਬੇਨਤੀ ਆ, ਅਰਦਾਸ ਕਰਿਓ, ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸ ਬੇਨਤੀਆਂ ਹੀ ਕੰਮ ਆਉਣੀਆਂ। ਕਹਿੰਦੇ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੇ ਇਹ ਵੀਨਾ ਮਾਤਾ ਜੀ ਦੇ ਪਰਿਵਾਰ ਵਾਸਤੇ ਅਰਦਾਸ ਕਰਿਓ, ਕੋਈ ਅਸੀਸ ਦਿਓ, ਕੋਈ ਦੁਆ ਕਰਿਓ ਵੀ ਇਹ ਠੀਕ ਹੋ ਜਾਣ। ਰਜਨੀਸ਼ ਪੜ੍ਹਿਆ ਲਿਖਿਆ ਇੰਜੀਨੀਅਰ ਆ, GNE college ਤੋਂ ਪਾਸ ਆਊਟ ਆ 2005 ਦਾ। ਪਰ ਹੁਣ ਹਾਲਾਤ ਆ ਜਿਹੜੇ ਉਹਦੇ, ਉਹ ਵੀ ਬਾਹਲੇ ਚੰਗੇ ਨਹੀਂ ਹੈਗੇ। ਦਿਮਾਗੀ ਤੌਰ ਤੇ ਵੀ ਵੀਰ ਦੱਸਦਾ ਵੀ ਇੱਕ ਉਹਨੂੰ ਫਿਜ਼ੀਕਲੀ ਵੀ ਸਪਾਈਨ ਦੇ ਵਿੱਚ ਪ੍ਰੋਬਲਮ ਆਈ ਹੋਈ ਆ ਸਪਾਈਨ ਦੀ। ਉਹ ਕਹਿੰਦਾ ਮੈਨੂੰ ਦਿੱਕਤ ਆ, ਮੈਂ ਇੱਦਾਂ ਮੁੜ ਨਹੀਂ ਸਕਦਾ, ਧੌਣ ਨਹੀਂ ਮੁੜ ਸਕਦੀ। ਜੇਈ ਲੱਗਿਆ ਸੀ ਕੰਪਨੀ, ਕਿਹੜੀ ਕੰਪਨੀ ਲੱਗੇ ਜੇਈ ਨੇ?
Gammon
ਗੈਮਾ ਕੰਪਨੀ ਦੇ ਵਿੱਚ,
India Limited.
ਨਹੀਂ, ਮੈਡਮ ਵੀ ਬਿਜਲੀ ਬੋਰਡ ਦੇ ਵਿੱਚ ਸੀਗੇ, ਹੈੱਡ ਕੈਸ਼ੀਅਰ ਮਾਡਲ ਟਾਊਨ।
ਗੈਮਨ ਇੰਡੀਅਨ ਲਿਮਟਿਡ। ਅੱਛਾ, ਮਾਡਲ ਟਾਊਨ ਹੈੱਡ ਕੈਸ਼ੀਅਰ ਸੀਗੇ।
ਹਾਂ, ਇਹ ਬਿਜਲੀ ਬੋਰਡ ਦੇ ਵਿੱਚ ਸੀਗੇ।
ਦੇਖੋ, ਮਾਤਾ ਹੈੱਡ ਕੈਸ਼ੀਅਰ ਸੀਗੇ ਬਿਜਲੀ ਬੋਰਡ ਦੇ ਵਿੱਚ, ਲੱਖਾਂ ਰੁਪਈਆਂ ਦਾ ਰੋਜ਼ ਹਿਸਾਬ ਕਰਦੀ ਸੀ। ਅੱਜ ਮਾਤਾ ਨੇ ਕਿਤੇ 10,000 ਰੁਪਈਆ ਦੇਖਣ ਨੂੰ ਪਤਾ ਨਹੀਂ ਜੁਗੜੇ ਹੀ ਬੀਤ ਗਏ ਹੋਣੇ ਵਿਚਾਰੀ ਨੂੰ। 100-100 ਰੁਪਈਏ ਲਈ ਵੀ ਤਰਸ ਰਹੀ ਅੱਜ ਅੰਦਰ ਬੈਠੀ। ਪਰ ਜਿਹੜੀ ਖੁਰਦਾਰੀ ਆ ਨਾ, ਜਿਹੜੀ ਇਨਸਾਨ ਦੇ ਅੰਦਰ ਖੁਰਦਾਰੀ ਆ ਵੀ ਮੈਂ ਕਿਸੇ ਮੂਹਰੇ ਹੱਥ ਨਹੀਂ ਅੱਡਣਾ, ਮੈਂ ਅੰਦਰ ਬੈਠ ਕੇ ਭੁੱਖੀ ਮਰ ਜੂੰ, ਕਿਸੇ ਮੂਹਰੇ ਹੱਥ ਨਹੀਂ ਅੱਡਣਾ, ਮਹੱਲੇਦਾਰੀ 'ਚ ਜਾਂ ਹੋਰ ਬੇਇੱਜ਼ਤੀ ਨਹੀਂ ਕਰਾਉਣੀ, ਨੱਕ ਨਹੀਂ ਕਟਾਉਣਾ। ਇਹ ਖੁਰਦਾਰੀ ਅੱਜ ਇਹਨਾਂ ਨੂੰ ਅੰਦਰ ਲਈ ਬੈਠੀ ਆ। ਇਹੀ ਇਸ ਘਰ ਦੇ ਵਿੱਚ ਲਹਿਰਾਂ ਬਹਿਰਾਂ ਹੁੰਦੀਆਂ, ਰੰਗ ਰੌਣਕਾਂ ਲੱਗੀਆਂ ਹੁੰਦੀਆਂ, ਰਜਨੀਸ਼ ਦੇ ਬੱਚੇ ਹੋਏ ਹੁੰਦੇ, ਲੋਹੜੀਆਂ ਮਨਾਉਂਦੇ, ਇਹਨਾਂ ਦੀਆਂ ਮਾਸੀਆਂ, ਭੂਆ, ਚਾਚੀਆਂ, ਤਾਈਆਂ, ਮਾਮੇ, ਮਾਮੀਆਂ ਨੱਚਦੇ ਫਿਰਨੇ ਸੀ ਇੱਥੇ। ਸਾਰਾ ਮਹੱਲਾ ਜਾਣਦਾ ਹੋਣਾ ਸੀ ਉਹਨਾਂ ਨੂੰ, ਸਾਰਿਆਂ ਨੂੰ ਪਤਾ ਹੋਣਾ ਸੀ ਵਨੀਤ ਦੀ ਆ ਮਾਸੀ ਆ, ਵਨੀਤ ਦੀ ਆ ਭੂਆ, ਵਨੀਤ ਦੀ ਆ ਚਾਚੀ ਆ। ਪਰ ਅੱਜ ਹਾਲਾਤ ਇੰਨੇ ਮਾੜੇ ਹੋ ਗਏ ਆ, ਵਨੀਤ ਦਾ ਰਿਸ਼ਤੇਦਾਰ ਕੋਈ ਆ ਕੇ ਖੜਦਾ ਵੀ ਨਹੀਂ ਇੱਥੇ। ਪਿਛਲੇ 15-20 ਸਾਲਾਂ ਤੋਂ ਜੀ ਕੋਈ ਰਿਸ਼ਤੇਦਾਰ ਦੇਖਿਆ ਤੁਸੀਂ ਇੱਥੇ? ਦੇਖੋ, ਕਦੇ ਕੋਈ ਰਿਸ਼ਤੇਦਾਰ ਹੀ ਨਹੀਂ ਆਇਆ, ਕਿਉਂਕਿ ਚੜ੍ਹਦੇ ਨੂੰ ਸਲਾਮਾਂ ਭਾਈ। ਗੱਲ ਸੁਣ ਮੇਰੀ ਰਜਨੀਸ਼, ਤੁਸੀਂ ਕਿੰਨਾ ਪੜ੍ਹੇ ਹੋਏ ਹੋ?
BTech civil है।
ਬੀਟੈਕ ਸਿਵਲ ਕਿੱਥੇ ਕੀਤੀ ਆ?
GNE
GNE. Okay, ਕਿਹੜੇ ਈਅਰ ਦੇ ਪਾਸ ਆਊਟ ਹੋ ਸੀ?
2005।
2005 ਦੇ।
हाँ, ये 2005, right.
Okay okay, 2005 ਦੇ ਵਿੱਚ ਤੁਸੀਂ ਜੀਐਨਈ ਤੋਂ ਪਾਸ ਆਊਟ ਹੈ।
She was having a difficulty in walking, मतलब उसके जो हो गया वो डायबिटीज और लेग उसकी थोड़ी वो हो गई।
ਓਹੋ ਹੋ ਹੋ, ਅੰਦਰ ਕਿੰਨੀ ਗੰਦੀ ਸਮੈਲ ਆ ਰਹੀ ਹੈ, ਉਹਦੇ ਕੋਲ ਹੀ ਆ ਰਹੀ ਸਾਰੀ ਲੈਟਰਿਨ ਲੂਟਰਿਨ ਉੱਥੇ ਕਰੀ ਜਾਂਦੀ ਆ।
क्या करेंगे, मूव नहीं किया तो उससे।
ਰਜਨੀਸ਼, ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਤੁਹਾਡਾ ਕੀ ਨਾਮ ਆ?
मेरा नाम वीना है, वीना गुप्ता।
ਵੀਨਾ, ਵੀਨਾ ਗੁਪਤਾ। ਇਹ ਰਜਨੀਸ਼ ਗੁਪਤਾ,
हाँ जी,
ਠੀਕ ਆ ਮਾਤਾ ਜੀ। ਤੇ ਉਹ ਕੁੜੀ ਦਾ ਕੀ ਨਾਂ ਜਿਹੜੀ ਉਹ ਪਈ ਆ?
वनीता।
वो वनीता नाम है, इसे घर में सीटी सीटी पुकार।
ਸਵੀਟੀ ਕਹਿੰਦੇ ਆ, ਬਨੀਤਾ ਗੁਪਤਾ।
स्वीटी उठ जा।
ਸਵੀਟੀ ਭੈਣੇ, ਸਤਿ ਸ੍ਰੀ ਅਕਾਲ। ਸਵੀਟੀ, ਓਹੋ, ਇੱਧਰ ਦੇਖੋ ਜੀ ਆ ਕੇ ਵੀਰੇ, ਆ
ਇਹ ਬੱਚੇ ਚੱਲਦੇ ਫਿਰਦੇ ਬੱਚੇ ਸੀ ਜੀ, ਬਹੁਤ ਵਧੀਆ ਪਰਿਵਾਰ ਸੀ, ਚੱਲਦੇ ਫਿਰਦੇ ਬੱਚੇ ਸੀ।
ਗਲ ਗਈ ਜਮੇ ਜੀ।
ਭੈਣ ਜੀ ਬਿਜਲੀ ਦਾ ਕੰਮ, ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਸੀਗੇ।
ਅੱਛਾ, ਜੌਬ ਕਰਦੇ ਸੀ।
ਲੈ ਬਿਜਲੀ ਬੋਰਡ ਦੇ ਵਿੱਚ ਬੀਨਾ ਜੀ ਕੰਮ ਕਰਦੇ ਸੀਗੇ ਬਿਜਲੀ ਦਫ਼ਤਰ 'ਚ। ਇਹ ਕੁੜੀ ਪੜ੍ਹੀ ਲਿਖੀ ਕੁੜੀ ਹੈ। ਇਹ ਜਿਹੜਾ ਇਹਦਾ ਭਰਾ ਹੈ ਨਾ, ਉਹਨੇ ਸੱਤਿਆਨਾਸ਼ ਕੀਤਾ ਇਸ ਘਰ ਦਾ। ਉਹ ਨਹੀਂ ਇਹਨਾਂ ਨੂੰ ਨਿਕਲਣ ਦਿੰਦਾ ਘਰ ਤੋਂ ਬਾਹਰ।
ਓਹੋ
ਉਹ ਗਾਲਾਂ ਕੱਢਦਾ ਮਹੱਲੇ ਨੂੰ ਵੀ, ਗਾਲਾਂ ਕੱਢਦਾ ਮਹੱਲੇ ਨੂੰ ਵੀ। ਇਹ ਤਾਂ ਮਹੱਲੇ ਨੂੰ 10 ਸਾਲ 20 ਸਾਲ ਹੋ ਗਏ ਜੀ, ਦੇਖੇ ਤੱਕ ਨਹੀਂ ਅਸੀਂ।
ਓਹੋ,
ਹੈਂ, ਮੈਂ ਮਹੱਲੇ ਦੇ ਵਿੱਚ ਰਹਿੰਦੀ ਹਾਂ। ਮੈਂ ਰਣਜੀਤ ਕੌਰ ਭੋਲੀ ਮੇਰਾ ਨਾਂ ਹੈ, ਭੋਲੂ ਭਾਜੀ ਮੇਰੇ ਨਾਲ ਹੀ ਨੇ। ਅਸੀਂ ਸਾਰੇ ਇੱਕ ਜਗ੍ਹਾ ਹੀ ਕੰਮ ਕਰਦੇ ਹਾਂ। ਅਸੀਂ ਆਪ ਖੁਦ ਇੰਨੇ ਵਧੀਆ ਕੰਮ ਕਰਦੇ ਹਾਂ।
ਇਸੇ ਗਲੀ 'ਚ ਰਹਿੰਦੇ ਹੋ?
ਹੈਂ, ਆ ਨਾਲ ਹੀ ਹੈ ਜੀ ਪੂਰੇ ਘਰ ਸਾਡਾ। ਇਹ ਗਾਲਾਂ ਕੱਢਦਾ ਜੀ ਸਾਰਿਆਂ ਨੂੰ।
ਓਹੋ,
ਪਹਿਲਾਂ ਇਹਨੂੰ ਭਰਤੀ ਕਰਾਓ ਕਿਤੇ।
ਪਰ ਤੁਸੀਂ ਆ ਕੇ ਦੇਖਿਓ ਇਹਦਾ ਕੀ ਕਸੂਰ ਆ ਵਿਚਾਰੀ ਦਾ।
ਮੈਨੂੰ ਪਤਾ ਹੈ ਜੀ, ਮੈਨੂੰ ਪਤਾ ਹੈ ਸਾਰਾ। ਹੈ ਇਹ ਐਡਾ ਤੁਰਦਾ ਫਿਰਦਾ ਬੱਚਾ ਹੈ, ਇਹ ਮੁੰਡਾ ਨੌਜਵਾਨ ਆ, ਤੁਰਦਾ ਫਿਰਦਾ ਆ, ਕੋਈ ਕੰਮ ਕਾਰ ਕਰੇ।
ਨਹੀਂ, ਉਹ ਵੀ ਮੈਂਟਲੀ ਸਿੱਕ ਹੋਇਆ ਫਿਰਦਾ ਜੀ, ਉਹ ਵੀ ਮੈਂਟਲੀ ਸਿੱਕ ਹੋਇਆ ਪਿਆ ਜੀ ਉਹ ਵੀ।
ਮਾਵਾਂ ਭੈਣਾਂ ਇੰਨੀਆਂ ਵਧੀਆ ਨੇ ਇਹਨਾਂ ਦੀਆਂ।
ਆ ਦੇਖੋ ਲੱਤਾਂ ਸਾਰੀਆਂ ਗਲ ਗਈਆਂ ਜੀ, ਆ ਦੇਖੋ।
ਇਹ ਤੁਹਾਡੀ ਹਿੰਮਤ ਹੈ, ਤੁਹਾਡੀ ਹਿੰਮਤ ਹੈ, ਰੱਬ ਨੇ ਤੁਹਾਨੂੰ ਤਾਕਤ ਦਿੱਤੀ ਹੈ।
मैं ये बोलता था और ये चीज़ों का उल्टा हो गया। आपने देखा कुछ परिवार ऐसे हैं जो अगेंस्ट में हैं। सब पांचों उंगलियां बराबर नहीं होती, हर एक के अपने अपने ओपिनियंस होते हैं। You should ask somebody who has been trusted out there, जिन्होंने हमें लेके देखा है, जिन्होंने शुरू से देखा है, उनसे आप बात करें।
ਕੋਈ ਬਾਤ ਨਹੀਂ। ਉਹਨਾਂ ਨੇ ਦੱਸਿਆ ਵੀ ਤੂੰ ਕਦੇ ਵੀ ਕਿਸੇ ਨਾਲ ਲੜਿਆ ਨਹੀਂਗਾ। ਕੋਈ ਨੀ। ਤੁਸੀਂ ਦੇਖੋ ਹਾਲਾਤ ਤਾਂ ਸਮਝੋ।
हम इनसे बोलते थे कोई
ਹੁਣ ਉਹ ਭੈਣ ਆਈ ਹੈ, ਚਲੋ ਅਸੀਂ ਨਹੀਂ ਕਹਿੰਦੇ, ਪਰ ਉਹ ਇੰਨੀ ਫਰਸਟ੍ਰੇਸ਼ਨ ਪਤਾ ਨਹੀਂ ਕਰ ਇਹਦੇ ਤੇ ਕੱਢ ਕੇ ਤੁਰ ਗਈ ਆ। ਆਪਾਂ ਇਹਦੀ ਮਦਦ ਕਰਨੀ ਆ, ਨਾ ਕਿ ਹੁਣ ਇਹਦੇ 'ਚ ਕਮੀ ਆ ਇਹਨਾਂ 'ਚ ਅਸੀਂ ਕਹੀਏ ਇਹ ਗਲਤ ਆ, ਤੂੰ ਗਲਤ ਸੀ, ਉਹ ਗਲਤ ਸੀ। ਗਲਤ ਤਾਂ ਭਾਈ ਅਸੀਂ ਸਾਰੇ ਹੀ ਆ। ਇੱਥੇ ਕਮੀਆਂ ਅਸੀਂ ਵੀ ਕੱਢ ਕੇ ਮੁੜ ਜਾਂਦੇ ਆ ਵੀ ਇਹ ਭਰਾ ਗਲਤ ਆ ਜੀ, ਇਹ ਤਾਂ ਐਂ ਹੋਣਾ ਚਾਹੀਦਾ ਇਹਨਾਂ ਦੇ ਨਾਲ, ਅਸੀਂ ਵੀ ਮੁੜ ਜਾਂਦੇ ਆ ਕਹਿ ਕੇ। ਤੁਸੀਂ ਸੋਚ ਕੇ ਦੇਖੋ, ਰਜਨੀਸ਼ ਦੇ ਆ ਪਰਸ ਨੇ, ਰਜਨੀਸ਼ ਦਾ ਤੁਸੀਂ ਪਰਸ ਦੇਖੋ, ਜੀ ਕਰਦਾ ਕਿਸੇ ਦਾ ਇਦਾਂ ਦਾ ਪਰਸ ਜੇਬ 'ਚ ਰੱਖਣ ਲਈ? ਇਹ ਅਸ਼ਵਨੀ ਅੰਕਲ ਜੀ ਨੇ ਸਾਡੇ, ਇਹ ਬਿਲਕੁਲ ਤੁਹਾਡੇ ਇੱਥੇ ਨੇੜੇ ਹੀ ਰਹਿੰਦੇ ਨੇ, ਫੇਸ 1 ਦੇ ਵਿੱਚ ਰਹਿੰਦੇ ਨੇ ਇਹ, ਹਨਾ, ਸਾਡੇ ਟੀਮ ਦੇ ਮੈਂਬਰ ਨੇ ਤੇ ਅਸੀਂ ਤੇਰੀ ਪੂਰੀ ਮਦਦ ਕਰਾਂਗੇ। ਅਸੀਂ ਕੌਣ? ਉਹਨਾਂ ਨੇ ਭੇਜਿਆ ਸਾਨੂੰ, ਜੀਸ਼ੂ ਜੀ ਨੇ, ਗੋਡ ਨੇ ਭੇਜਿਆ ਸਾਨੂੰ, ਠੀਕ ਆ। ਤੂੰ ਚਰਚ ਜਾਂਦਾ ਸੀ ਨਾ ਰੋਜ਼, ਉੱਥੇ ਪ੍ਰੇਅਰ ਕਰਦਾ ਸੀ ਨਾ?
संदेश।
ਹਾਂ, ਸੰਡੇ ਦੀ ਸੰਡੇ। ਬਸ ਉਹ ਪ੍ਰੇਅਰ ਤੇਰੀ ਸੁਣੀ ਗਈ ਆ, ਸਾਨੂੰ ਉਹਨਾਂ ਨੇ ਭੇਜਿਆ ਤੇ ਅਸੀਂ ਤੁਹਾਡੀ ਮਦਦ ਲਈ ਆਏ ਆ। ਫਿਕਰ ਨਾ ਕਰ ਤੂੰ, ਠੀਕ ਆ? ਮੰਮਾ ਨੂੰ ਵੀ ਲੈ ਕੇ ਚੱਲਦੇ ਆ ਆਪਾਂ, ਤੇਰੀ ਭੈਣ ਨੂੰ ਸਵੀਟੀ ਨੂੰ ਵੀ ਨਾਲ ਲੈ ਕੇ ਹਸਪੀਟਲ 'ਚ ਐਡਮਿਟ ਕਰਾਉਣੇ ਆ, ਠੀਕ ਆ? ਕੋਈ ਨਾ, ਏਦਾਂ ਕਰਦੇ, ਤੂੰ ਇੱਥੇ ਹੀ ਪਈ ਰਹਿ, ਏਦਾਂ ਹੀ ਅਸੀਂ ਆਪੇ ਚੱਕ ਲੈਣਾ ਤੈਨੂੰ, ਠੀਕ ਆ? ਦੇਖੋ ਕੋਈ ਨਾ ਬੇਟਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਆ ਪਾਣੀ ਕਿੰਨਾ ਗੰਦਾ ਦੇਖੋ, ਉਵੇਂ ਕੋਈ ਸਰਾਣੇ ਰੱਖ ਦਿੰਦਾ ਭਰ ਕੇ ਭਰਾ ਤੇ ਉਹੀ ਪੀ ਜਾਂਦੀ ਹੈ ਵਿਚਾਰੀ ਪਾਣੀ। ਇਹਦੇ ਨਾਲ ਥੱਲੇ ਕੰਬਲ ਦਿਓ ਪਹਿਲਾਂ, ਇਹ ਗੰਦਾ ਹੋ ਜਾਣਾ। ਹਾਂ ਹਾਂ ਹਾਂ, ਪਹਿਲਾਂ ਕੰਬਲ ਵਿਛਾ ਕੇ ਤੇ ਆਹ ਬਾਈਬਲ ਫੜਿਓ ਜੀ, ਆਹ ਬਾਈਬਲ ਫੜਿਓ ਪਹਿਲਾਂ ਆਪਾਂ। ਹਾਂਜੀ, ਆ ਲੈ ਜਾਣਾ ਸਟ੍ਰੈਚਰ ਖੋਲ ਦਿੱਤਾ ਕੰਬਲ।
ਇੱਥੇ ਉੱਪਰ ਚੜ੍ਹ ਜਾ, ਇੱਥੇ ਮੋਢਿਆਂ ਨੂੰ ਹੱਥ ਪਾ।
ਥੋੜੀ ਜਗ੍ਹਾ ਖਾਲੀ ਕਰ ਦੇ।
ਕੋਈ ਨਾ ਬੇਟਾ, ਕੋਈ ਨਾ, ਪਾ ਮੋਢਿਆਂ ਨੂੰ ਹੱਥ। ਹੱਥ ਛੱਡ ਦੋ ਭੈਣੇ, ਉਹ ਹੱਥ ਛੱਡ ਦੇ, ਹੱਥ ਛੱਡ ਦੇ। ਹਾਂ, ਬਿਲਕੁਲ ਫਿਕਰ ਨਾ ਕਰ, ਬਿਲਕੁਲ ਫਿਕਰ ਨਾ ਕਰ ਬੇਟਾ।
ਮਾਤਾ ਜੀ ਹੋਇਆ ਅੱਗੇ।
ਅੱਗੇ ਆ ਜਾਓ ਇੱਧਰ, ਇੱਧਰ ਆ ਜਾਓ ਮਾਂ ਤੁਸੀਂ। ਚੱਕੋ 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 ਸਤਨਾਮ, ਥੱਲੇ ਕਰਦਾ ਮੈਂ ਇਹਨੂੰ। ਹਾਂ, ਕਰ ਦੋ, ਰੱਖ ਦੋ ਇੱਥੇ ਬਸ।
ਇਹ ਲਾ ਦੋ ਉੱਤੇ ਨਾ ਬੈਲਟ।
ਨਹੀਂ ਲੋੜ ਹੀ ਨਹੀਂ ਬਸ। ਬਹੁਤ ਦੁੱਖ ਦੀ ਗੱਲ ਆ ਜੀ, ਅੱਜ ਸਮਾਜ ਦੇ ਵਿੱਚ ਜੇ ਇੱਕ ਬੰਦਾ ਗਲਤ ਆ ਤਾਂ ਸਫਰ ਸਾਰੀ ਫੈਮਿਲੀ ਕਰਦੀ ਆ। ਹੁਣ ਠੀਕ ਆ, ਜਿਹਦਾ ਭਰਾ ਹੋ ਸਕਦਾ ਗਲਤ ਮੰਦਾ ਬੋਲਦਾ ਹੋਊਗਾ ਕਿਸੇ ਨੂੰ, ਪਰ ਉੱਥੇ ਸਵੀਟੀ ਦਾ ਕੀ ਕਸੂਰ ਸੀ ਵਿਚਾਰੀ ਦਾ? ਸਾਰੀ ਗਲ ਗਈ ਜੀ, ਲੱਤਾਂ ਗਲ ਗਈਆਂ, ਕੀੜੇ ਚੱਲੀ ਜਾਂਦੇ ਸੀ ਪੂਰੇ ਘਰ ਦੇ ਵਿੱਚ ਹੀ। ਮਤਲਬ ਇੰਨੇ ਮਾੜੇ ਹਾਲਾਤ ਦੇ ਵਿੱਚ ਪਈ ਆ ਧੀ ਅੰਦਰ। ਪੜ੍ਹੀ ਲਿਖੀ ਆ, ਪਲੱਸ 2 ਕੀਤੀ ਹੋਈ ਆ, ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹੀ ਹੋਈ ਆ, ਪਰ ਅੱਜ ਇਸ ਹਾਲਤ ਦੇ ਵਿੱਚ ਪਈ ਅੰਦਰ ਘਰ ਦੇ। ਮੁਹੱਲੇ ਦੇ ਲੋਕ ਸਾਰੇ ਦੇਖ ਕੇ ਇਦਾਂ ਹੈਰਾਨ ਹੋ ਰਹੇ ਆ ਵੀ ਕੀ ਹਾਲਾਤ ਬਣ ਗਏ ਇਸ ਧੀ ਦੇ। ਸੈਲਫਿਸ਼ ਹੋ ਗਏ ਆ ਵੀ ਅਸੀਂ ਸਾਡੇ ਮੁਹੱਲੇ 'ਚ, ਸਾਡੇ ਗੁਆਂਢ 'ਚ, ਸਾਡੇ ਆਸ-ਪਾਸ, ਸਾਡੇ ਰਿਸ਼ਤੇਦਾਰੀ 'ਚ, ਸਾਡੇ ਸ਼ਰੀਕੇ ਕਬੀਲੇ 'ਚ ਜੋ ਹੋਵੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਗਲਤੀਆਂ ਕੱਢਣ ਨੂੰ ਅਸੀਂ ਸ਼ੇਰ ਆ, ਅਸੀਂ ਕਮੀਆਂ ਕੱਢਣ ਨੂੰ, ਪਰ ਹਾਲਾਤ ਦੇਖ ਕੇ ਬੰਦੇ ਦੀ ਮਦਦ ਕਰਨੀ ਚਾਹੀਦੀ ਆ।
ਛੱਡ ਦੇ ਭੈਣੇ।
ਅਸਾਂ ਸਿਰ ਥੱਲੇ ਲਾ ਲੈ ਭੈਣੇ, ਕੋਈ ਨਾ ਸਵੀਟੀ, ਤੂੰ ਟੈਨਸ਼ਨ ਨਾ ਲੈ ਭੈਣੇ। ਹੁਣ ਆਪਾਂ, ਹਾਂ ਮੰਮੀ ਵੀ ਆਉਂਦੀ ਇੱਥੇ, ਮੰਮੀ ਨੂੰ ਵੀ ਤੇਰੇ ਨਾਲ ਹੀ ਬਿਠਾ ਦੇਣਾ, ਠੀਕ ਆ? ਮੰਮੀ ਨੂੰ ਵੀ ਤੇਰੇ ਨਾਲ ਹੀ ਬਿਠਾਉਣੇ ਆ। ਪੈ ਜਾ, ਟੇਢੀ ਹੋ ਕੇ ਪਈ ਜਾ, ਟੇਢੀ ਹੋ ਜਾਂਦੇ ਹੈ। ਨਹੀਂ ਨਹੀਂ, ਧੰਨਵਾਦ ਕਿਉਂ, ਤੂੰ ਮੇਰੀ ਭੈਣ ਆ। ਹਾਂ, ਜਲਦੀ ਚੰਗੀ ਹੋ ਜਾਣਾ ਤੂੰ, ਬਿਲਕੁਲ ਜਲਦੀ ਚੰਗੀ ਹੋ ਜਾਣਾ, ਠੀਕ ਆ?
घर का काम काज कर सकूं।
ਘਰ ਦਾ ਕੰਮ ਕਾਜ ਕਰੋਗੀ, ਆਪਣੀ ਮਾਂ ਦੀ ਸੇਵਾ ਕਰੇਗੀ ਨਾ? ਤੇਰੇ ਪੁੱਤ ਆ ਮਾਂ, ਅਸੀਂ ਤੇਰੇ ਪੁੱਤ ਆ ਮਾਂ। ਕਰ ਦਈਏ ਘਰ। ਰਜਨੀਸ਼, ਮੰਮੀ ਦਾ ਆਧਾਰ ਕਾਰਡ ਲੈ ਲੈ ਨਾਲ। ਇਸ ਮਹੱਲੇ ਦੇ ਵਿੱਚੋਂ Dugri urban estate phase number 1 ਦੇ ਵਿੱਚੋਂ, ਅਰਬਨ ਵਿਹਾਰ ਦੇ ਵਿੱਚੋਂ ਮਾਤਾ ਬੀਨਾ ਗੁਪਤਾ ਦੇ ਪਰਿਵਾਰ ਨੂੰ ਲੈ ਕੇ ਚੱਲੇ ਆ। ਪਹਿਲਾਂ ਇਹਨਾਂ ਦੀ ਬੇਟੀ ਨੂੰ, ਉਹਨੂੰ ਤਾਂ ਵਿਚਾਰੀ ਨੂੰ ਚੱਕ ਹੀ ਲੈ ਕੇ ਗਏ ਆ, ਹੱਡੀਆਂ ਦੀ ਮੁੱਠ ਬਣੀ ਪਈ ਆ ਵਿਚਾਰੀ ਉਹ ਤਾਂ। ਅੱਜ 15 ਸਾਲਾਂ ਤੋਂ ਵੀ ਵੱਧ ਸਮਾਂ ਹੋ ਗਿਆ, ਮਹੱਲੇ ਵਾਲਿਆਂ ਨੇ ਕਿਤੇ ਇਹਦੀ ਸ਼ਕਲ ਨਹੀਂ ਦੇਖੀ, ਬਾਹਰ ਕਦੇ ਆਈ ਨਹੀਂ। ਕਿਤੇ ਦੇਖੀ ਜੀ ਬਾਹਰ?
15 ਸਾਲ ਤਾਂ ਹੋ ਗਏ ਉਹਨੇ ਪੱਕੇ।
ਕਦੇ ਨਹੀਂ ਦੇਖੀ ਬਾਹਰ?
ਅਸੀਂ ਨਹੀਂ ਦੇਖੀ।
ਦੇਖੋ, ਕਿਤੇ ਕਿਸੇ ਨੇ ਦੇਖਿਆ ਹੀ ਨਹੀਂ।
ਅਸੀਂ ਨਹੀਂ ਦੇਖੀ ਕਦੀ ਵੀ।
ਇਹਦੇ ਮਹੱਲੇ 'ਚ ਵਿਆਹ ਸ਼ਾਦੀ ਹੁੰਦਾ ਸੀ, ਕੋਈ ਪ੍ਰੋਗਰਾਮ ਹੁੰਦਾ ਸੀ?
ਆਉਂਦੇ ਨਹੀਂ।
ਕਿਸੇ ਦੇ ਕੋਈ ਪ੍ਰੋਗਰਾਮ ਤੇ ਆਉਣਾ ਜਾਣਾ ਨਹੀਂ। ਜੇ ਨਹੀਂ ਆਉਂਦੇ ਸੀ, ਕੋਈ ਅੰਦਰ ਜਾ ਕੇ ਵੀ ਨਹੀਂ ਸੀ ਦੇਖਦਾ। ਚਲੋ ਮੁੰਡਾ ਗੁੱਸਾ ਕਰਦਾ ਸੀ, ਕਹਿੰਦੇ ਦੱਸਦੇ ਆ, ਕਰਦਾ ਹੋਊਗਾ, ਆਪਾਂ ਨਹੀਂ ਕਹਿੰਦੇ ਨਹੀਂ ਕਰਦਾ ਹੋਊਗਾ, ਪਰ ਫਿਰ ਮਹੱਲੇ ਦਾ ਪ੍ਰਧਾਨ ਅੱਗੇ ਆਉਂਦਾ ਵੀ ਚੱਲ ਯਾਰ ਮੁੰਡਾ ਗੁੱਸਾ ਕਰਦਾ, ਦੋ ਲੇਡੀਜ਼ ਅੰਦਰ ਹੀ ਆ, ਉਹਨਾਂ ਦਾ ਹਾਲ ਤਾਂ ਪੁੱਛੀਏ। ਕੋਈ ਪੰਚਾਇਤੀ ਆ, ਕੋਈ ਮੋਹਤਬਾਰ ਬੰਦਾ, ਕੋਈ ਮਤਲਬ ਕਿਸੇ ਨੇ ਵੀ ਉਜਰ ਨਹੀਂ ਕੀਤਾ। ਅੱਜ ਇਹਨਾਂ ਹਾਲਾਤਾਂ 'ਚ ਦੇਖ ਕੇ ਦੇਖੋ, ਬੱਚੇ ਮੂੰਹ ਦੇ ਉੱਤੇ ਏਦਾਂ ਹੱਥ ਰੱਖੇ ਹੋਏ ਆ, ਢਕੇ ਹੋਏ ਆ, ਸਮੈਲ ਆਉਂਦੀ ਆ। ਅੱਜ ਇਸ ਮਾਂ ਦੇ ਪੂਰੇ ਪਰਿਵਾਰ ਦੀ ਇਸ ਹਾਲਤ ਨੂੰ ਦੇਖ ਕੇ ਮਹੱਲੇ ਦੇ ਲੋਕ ਵੀ ਇਹ ਕਹਿਣ ਲਈ ਮਜਬੂਰ ਆ ਵੀ ਅਸੀਂ ਕਦੇ ਦੇਖਿਆ ਹੀ ਨਹੀਂ ਇਹਨੂੰ। ਕਦੇ ਦੇਖਿਆ ਜੀ ਇਨਕੋ, ਮਾਤਾ ਜੀ ਨੂੰ ਕਦੇ ਦੇਖਿਆ ਕਿਸੇ ਨੇ ਜੀ? ਕਦੇ ਨਹੀਂ ਦੇਖਿਆ, ਕਦੇ ਨਹੀਂ ਦੇਖਿਆ ਕਿਸੇ ਨੇ। ਹੁਣ ਕਿਸੇ 15-16 ਸਾਲਾਂ 'ਚ ਕਦੇ ਵੀ ਨਹੀਂ।
ਨਹੀਂ, ਉਹਦੇ ਤੋਂ ਬਾਅਦ
ਪਹਿਲਾਂ ਜਦੋਂ ਜੌਬ ਕਰਦੀ ਸੀ, ਇਹ ਸਕੂਟੀ ਤੇ ਜਾਂਦੀ ਸੀ ਕਿ ਸਕੂਟਰੀ ਖੜੀ ਅੰਦਰ?
ਹਾਂ, ਸਕੂਟਰੀ ਤੇ ਵੀ ਚੱਲ ਜਾਂਦੀ ਸੀ ਵੈਸੇ ਵੀ।
ਚਲੇ ਜਾਂਦੀ, ਪਰ ਹੁਣ ਜਦੋਂ ਦੀ ਜੌਬ ਛੱਡੀ ਆ, ਕਿਸੇ ਨੇ ਨਹੀਂ ਦੇਖਿਆ ਇਹਨੂੰ ਬਾਹਰ। ਦੇਖੋ, ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹਨੂੰ ਰਿਟਾਇਰ ਹੋਈ ਨੂੰ ਮਾਤਾ ਨੂੰ, ਤੇ ਉਦੋਂ ਦੀ ਉਹ ਘਰ ਦੇ ਅੰਦਰ ਵੜੀ ਹੋਈ ਆ।
2004 ਤੋਂ ਹੈ ਜੀ ਅੰਦਰ ਇਹ।
2004 ਤੋਂ। ਵਾਹ ਜੀ ਵਾਹ, ਦੇਖੋ 21 ਸਾਲ ਹੋਣ ਵਾਲੇ ਆ ਜੀ। 2000
2009 ਚ ਰਿਟਾਇਰਮੈਂਟ ਹੋਣੀ ਸੀ ਜੀ ਇਹਨਾਂ ਦੀ।
ਹਾਂਜੀ।
ਤੇ 2004 ਚ ਇਹਨਾਂ ਦਾ ਆਪਸ ਚ ਇਹਨਾਂ ਦਾ ਮਤਲਬ ਮੈਂਟਲੀ ਥੋੜਾ ਜਿਹਾ ਬੇਟਾ ਡਿਸਟਰਬ ਜਦੋਂ ਹੋਇਆ, ਉਸ ਤੋਂ ਬਾਅਦ ਉਹਨੇ ਇਹਦੀ ਜੌਬ ਛੁਡਾਤੀ ਸੀਗੀ ਬੇਟੇ ਨੇ।
ਹਾਂ, ਬੇਟੇ ਨੇ। ਹਾਂ,
ਉਸ ਤੋਂ ਬਾਅਦ ਇਹ ਅੰਦਰ ਹੀ ਹੈ।
ਓਕੇ। ਪਹਿਲਾਂ ਬੇਟਾ ਮੈਂਟਲੀ ਡਿਸਟਰਬ ਹੋਇਆ।
ਹਾਂਜੀ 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 ਹਾਂਜੀ।
ਓਕੇ। ਇਹ ਵਰੁਣ ਵੀਰਾ ਬਾਜੀ ਸਾਡਾ ਟੀਮ ਮੈਂਬਰ ਆ, ਸੇਵਾਦਾਰ ਆ ਵੀਰਾ। ਇੱਥੋਂ ਜਿਹੜੇ ਇਲਾਕੇ 'ਚ ਕੋਈ ਇਦਾਂ ਦਾ ਸਾਨੂੰ ਕੇਸ ਆਉਂਦਾ, ਉਸ ਇਲਾਕੇ ਜਿਹੜਾ ਸਾਡਾ ਟੀਮ ਮੈਂਬਰ ਹੁੰਦਾ, ਉਹਦੀ ਅਸੀਂ ਡਿਊਟੀ ਲਾ ਦਈਦੀ ਹੈ, ਵੀਰੇ ਤੁਸੀਂ ਪਤਾ ਕਰੋ। ਪਹਿਲਾਂ ਵੀ ਵੀਰੇ ਨੇ ਇੱਕ ਦੋ ਕੇਸਾਂ ਦੇ ਵਿੱਚ ਸਾਡੀ ਸਪੋਰਟ ਕੀਤੀ ਹੈ। ਤੇ ਫਿਰ ਇਹਨੇ ਵੀਰੇ ਨੇ ਆ ਕੇ ਵੈਰੀਫਾਈ ਕਰਕੇ ਦੱਸਿਆ ਵੀ ਹਾਲਤ ਬਹੁਤ ਖਰਾਬ ਆ, ਵੀ ਤੁਸੀਂ ਜ਼ਰੂਰ ਆਵੋ। ਤੇ ਅੱਜ ਅਸੀਂ ਇੱਥੇ ਪਹੁੰਚੇ ਸੀ। ਹੁਣ ਇਸ ਘਰ ਨੂੰ ਲੋਕ ਲਾ ਕੇ ਤੇ ਤਿੰਨੋਂ ਮੈਂਬਰਾਂ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ ਜੀ। ਬਸ ਅਰਦਾਸ ਕਰਿਓ। ਉਥੋਂ ਰਜਨੀਸ਼ ਤੇ ਸਵੀਟੀ ਭੈਣ, ਵਨੀਤਾ ਗੁਪਤਾ ਤੇ ਰਜਨੀਸ਼ ਗੁਪਤਾ ਤੇ ਮਾਤਾ ਬੀਨਾ ਗੁਪਤਾ, ਤਿੰਨੋਂ ਤੰਦਰੁਸਤ ਹੋ ਕੇ ਠੀਕ ਹੋ ਕੇ ਆਉਣ। ਇੱਕ ਵੱਡੀ ਗੱਲ ਆ, ਤਿੰਨਾਂ ਨੇ ਆਪਣੀ ਆਪਣੀ ਬਾਈਬਲ ਨਾਲ ਲਈ ਆ। ਇਹ ਇੰਗਲਿਸ਼ ਬਾਈਬਲ ਪੜ੍ਹਦਾ, ਇਹਨੇ ਇੰਗਲਿਸ਼ ਬਾਈਬਲ ਲਈ ਆ, ਤੇ ਮਾਤਾ ਹਿੰਦੀ ਬਾਈਬਲ ਪੜ੍ਹਦੇ ਨੇ, ਮਾਤਾ ਨੇ ਹਿੰਦੀ ਦੀ ਬਾਈਬਲ ਨਾਲ ਲਈ ਆ। ਤੇ ਵਨੀਤਾ ਨੂੰ ਤਾਂ ਵਿਚਾਰੀ ਨੂੰ ਐਡੀ ਸੋਝੀ ਨਹੀਂ ਸੀ, ਪਰ ਉਹਦੇ ਸਿਰ ਦੇ ਥੱਲੇ ਜਿਹੜੀ ਬਾਈਬਲ ਪਈ ਸੀ ਉਹ ਵੀ ਅਸੀਂ ਨਾਲ ਚੱਕ ਲਈ ਆ। ਤੇ ਅੱਜ ਇਹ ਤਿੰਨੋਂ ਮੈਂਬਰਾਂ ਨੂੰ ਅਸੀਂ ਰੈਸਕਿਊ ਕਰਕੇ ਲੁਧਿਆਣੇ ਤੋਂ, ਦੁੱਗਰੀ ਤੋਂ ਆਪਣੇ ਨਾਲ।